ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬੈੜ ਬਾਈ ਤਾਜੀ ਸੂਈ ਵੀ ਹੈ, ਇੱਕ ਬਾਈ ਕੋਲੇ ਔਸਰ ਝੋਟੀ ਆ, ਇੱਕ ਤੋਕੜ ਗੱਬਣ ਮੱਝ ਆ ਬਾਈ ਕੋਲੇ। ਤੇ ਜਿਸ ਘਰ ਜੋ ਵੀਡੀਓ ਬਣਾਉਣ ਲੱਗੇ ਆ ਬਾਈ ਦੇ ਘਰੇਲੂ ਪਸ਼ੂ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਗੁਰਮੇਲ ਸਿੰਘ, ਪਿੰਡ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਭਦੌੜ ਤੇ ਤਪਾ ਜੀ।
ਅਹ ਜ਼ਿਲ੍ਹਾ ਬਾਈ ਨੇੜੇ ਪਿੰਡ ਬਾਈ ਆਪਾਂ ਨੂੰ। ਮੋਬਾਈਲ ਨੰਬਰ ਬੋਲ।
ਬਿਆਸੀ ਅੱਠ ਸੌ ਚਾਲੀ ਚੌਦਾਂ ਸੱਤ ਤਰਵੰਜਾ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਬੈਠ ਦੇ ਨੇ ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਵੀਰੇ?
ਤੀਜਾ ਸੂਆ ਸੂਏ ਜੀ ਇਹ। ਇਹ ਪਰਸੋਂ ਸੂਈ ਹੈ ਜੀ।
ਬੱਚਾ ਕੀ ਦੇਤਾ ਇਹਨੇ?
ਬੱਸਾ ਦਿੱਤਾ ਜੀ।
ਬੱਚਾ ਆਹੀ ਆ ਬੱਚਾ ਦਾ ਬੱਚਾ ਬਾਈ ਮਗਰ ਬੱਚਾ ਗਾ। ਕਿੰਨਾ ਦੁੱਧ ਜਾਂ ਬੌਲਾ ਹੁਣ ਰੈਡੀ ਆ?
ਹੁਣ ਦੁੱਧ ਹੈਗਾ ਜੀ ਪੰਦਰਾਂ ਕਿਲੋ।
ਠੀਕ ਆ।
ਹਾਂਜੀ, ਪੂਰੀ ਵਧੀਆ ਜੀ।
ਚਵਾਈ ਚੂਈ ਕਿਵੇਂ ਆ ਬਾਈ? ਠੀਕ ਆ। ਭਾਵੇਂ ਦੋ ਡੰਗ ਚੋ ਕੇ ਲੈ ਜਾਓ, ਨਾੜਾਂ ਚੈੱਕ ਕਰ ਲਓ ਬਈ, ਕੱਲੀ ਕੱਲੀ ਨਾੜ ਤੇ ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ। ਤੇ ਠੰਡੀ ਠੁੰਡੀ ਕਿਵੇਂ ਆ?
ਠੀਕ ਆ ਵੀਰੇ।
ਠੀਕ ਆ। ਖੋਲ ਦੇ ਮੜੀ ਤੋਰ ਤੇ।
ਹੂੰ
ਕੱਦ ਬਹੁਤ ਆ ਯਾਰ ਹਨਾ, ਫੁੱਲ ਕੱਦ ਦਾ, ਫੁੱਲ ਬਰੀਡ ਆ ਬਾਈ। ਤੇ ਚਮਕ ਚਮਕ ਕਰਮ ਵਾਲੀ ਦੇ ਚੰਗੀ ਆ, ਵੱਡੀ ਖਾਸੀਅਤ ਆ, ਮੱਝ ਨਾਲ ਦਾ ਦੁੱਧ ਦੇ ਦੇਣਾ। ਫੈਂਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਹੋਊ, ਗਰਮੀ ਬਿਲਕੁਲ ਨਹੀਂ ਮੰਨਦੀ। ਤੋਰ ਦੇ ਮਾੜੀ, ਵੱਡੇ ਢਾਂਚੇ ਜਾਂ ਛੋਟੀ ਨਾ ਮੰਨਿਓ ਬਾਈ। ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਕੀ ਮੁੱਲ ਆ ਫਿਰ ਜਾਇਜ਼?
ਮੁੱਲ ਪਝੱਤਰ ਹਜ਼ਾਰ ਹੈ ਜੀ।
ਮਾਨਤਾਨ ਹੋ ਜੂ?
ਹਾਂ, ਵਿੱਚ ਮਾੜਾ ਮੋਟਾ ਹੋ ਜੂ, ਬਾਹਲਾ ਨਹੀਂ ਹੋਣਾ ਜੀ।
ਠੀਕ ਆ ਬਾਈ, ਪਝੱਤਰ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ। ਸੂਈ ਸਵਾਈ ਬੱਚਾ ਮਗਰ ਬੱਚਾ ਬਾਈ।
ਆ ਬੱਸੇ ਦਾ ਕਰਦੀ ਹੈ।
ਹਾਂ ਬੱਚੇ ਦਾ ਤਾਂ ਫਿਰ ਕਰਨਾ ਹੀ ਆ ਬਾਈ। ਹੂੰ ਲੇਵਾ ਚੈੱਕ ਕਰੋ ਪਛਾਣ ਤੋਂ, ਲੇਵਾ ਇੱਕ ਨੰਬਰ ਆ ਕਰਮ ਵਾਲੀ ਦਾ। ਕਿਆ ਬਾਤ ਆ, ਥਾਣੀ ਬਹੁਤ ਚੰਗਾ ਲੱਗਿਆ ਕਿ ਨਹੀਂ ਜੀ? ਅੱਗੇ ਵੀਰੇ ਝੋਟੀ, ਕਿੰਨੀ ਕੁ ਉਮਰ ਆ ਝੋਟੀ ਦੀ?
ਇਹ ਡੇਢ ਸਾਲ ਆ ਜੀ।
ਡੇਢ ਕੁ ਸਾਲ ਦੀ ਆ।
ਹਾਂਜੀ,
ਅਹ ਕਿੰਨਾ ਕੁ ਰਿਕਾਰਡ ਆ ਦੀ ਮਾਂ ਦਾ ਬਾਈ?
ਮਾਂ ਦਾ ਹੈਗਾ ਜੀ ਸਤਾਰਾਂ ਅਠਾਰਾਂ ਕਿਲੋ।
ਠੀਕ ਆ ਬਾਈ।
ਹਾਂਜੀ, ਠੀਕ ਆ ਜੀ।
ਥਣ ਝੋਲੀ ਕਿਵੇਂ ਆ? ਲੈ ਬਾਈ ਝੋਲੀ ਨੇੜ ਤੋਂ ਚੈੱਕ ਕਰਵਾ ਨੇ। ਚਾਰ ਥਣ, ਕੱਲਾ ਕੱਲਾ ਥਣ ਤੇ ਫੇਸ ਦੀ ਬਿਊਟੀ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ। ਝੋਟੀ ਚੰਗੀ ਆ ਨਾ।
ਹਾਂਜੀ,
ਹੂੰ ਝੋਲੀ ਦਿਖਾ ਦੇ ਯਾਰ, ਉਹਦੇ ਨੇ ਖਿੱਚੀ ਮਾੜੀ।
ਬਸ ਆ।
ਲੈ ਝੋਲੀ ਬਹੁਤ ਚੰਗੀ ਆ, ਖੋਲੀ ਮਾੜੀ ਤੋਰੀ ਭਾਈ ਦੀ ਆ।
ਇਹ ਖੋਲ੍ਹਣ ਨੂੰ ਰਹਿਣ ਦਿੰਦੇ ਆ ਜੀ, ਇਹ ਖੜਮਸਤੀ ਕਰਦੇ ਆ ਜੀ।
ਅੱਛਾ ਅੱਛਾ ਠੀਕ ਆ
ਇਹਦਾ ਬਸ ਕਿਹੜਾ ਕੋਈ ਇਹਦੇ ਚ ਕੋਈ ਆਪਾਂ ਵੀ ਲੇਵਾ ਦੇਖਣਾ ਇਹਨਾਂ ਦਾ ਹਨਾ।
ਠੀਕ ਆ।
ਹਾਂਜੀ, ਇਹਦਾ ਮੁੱਲ ਚਾਲੀ ਹਜ਼ਾਰ ਆ ਜੀ, ਮਾੜਾ ਮੋਟਾ ਹੋ ਜਾਊਗਾ ਜੀ।
ਕੀ ਮੁੱਲ ਆ ਫਿਰ ਜਾਇਜ਼ ਆ ਝੋਟੀ ਦਾ? ਮਾਨਦਾਨ ਹੋ ਜੂ? ਓਕੇ ਬਾਈ, ਮੈਨੂੰ ਲੱਗਦਾ ਹੀਟ 'ਚ ਵੀ ਆਊਗੀ ਹਨਾ, ਬਸ ਤਿਆਰੀ 'ਚ ਹੀ ਆ।
ਹਾਂਜੀ ਹਾਂਜੀ, ਇੱਕ ਇੱਕ ਬੱਚਾ ਪਹਿਲਾਂ ਆ ਚੁੱਕੀ ਜੀ ਇਹ।
ਹਾਂ ਟੀਕਾ ਲੈ ਲੈਣਾ ਇਹਨੇ ਹਨਾ।
ਹਾਂਜੀ
ਹੂੰ ਅੱਗੇ ਮੱਝ ਬਾਈ ਤੋਕੜ ਗੱਬਣਾ ਇਹ
ਹਾਂਜੀ, ਚਾਰ ਪੰਜ ਮਹੀਨੇ ਲੱਗ ਜੂ ਜੀ ਇਹਨੂੰ ਸਤਾਈ ਤਰੀਕ ਨੂੰ।
ਠੀਕ ਆ ਬਾਈ।
ਛੇ ਕਿਲੋ ਦੁੱਧ ਆ ਜੀ ਇਹ ਥੱਲੇ।
ਠੀਕ ਆ ਬਾਈ।
ਹਾਂਜੀ।
ਠੀਕ ਆ।
ਘਰ ਦੀ ਮੱਝ ਆ ਜੀ ਆਪਣੀ, ਜਿਹੜੀ ਮੋਹਰਾ ਨਸਲ ਦੀ ਉਹ ਆ ਗਈ ਹੈ।
ਓਕੇ ਬਾਈ।
ਹਾਂਜੀ।
ਤੇ ਚੈੱਕ ਕਰਵਾਈ ਵੀ ਹੋਣਾ?
ਹਾਂਜੀ, ਸਾਡੀ ਕਰਵਾਈ ਵੀ ਅਗਲਾ ਕਰਵਾ ਕੇ ਲੈ ਜਾਵੇ।
ਹਾਂ, ਜਿਹੜਾ ਭਰਾ ਖਰੀਦੂਗਾ ਉਹਦੀ ਚੈੱਕ ਜ਼ਰੂਰ ਕਰਵਾਇਓ, ਚਾਹੇ ਦੋ ਡੰਗ ਚਵਾਈ ਕਰ ਲਓ।
ਹਾਂਜੀ।
ਮੱਝ ਚੰਗੀ ਬਹੁਤ ਆ ਵੈਸੇ, ਕੱਦ ਬਹੁਤ ਆ ਨਾ ਮੱਝ ਦਾ, ਬਾਹਲਾ ਕੱਦ ਆ, ਪੁੜਾ ਪੜਾ ਬਹੁਤ ਚੰਗਾ ਕਰਮਾਈ ਦਾ, ਐ ਨਹੀਂ ਹੈਗਾ ਢਾਲੂ ਜਾਂ ਕੋਈ।
ਕੱਦ ਜੀ ਆ ਕਾਟਕੂਟ ਵੀ ਬਹੁਤ ਵੱਡਾ ਗਾ।
ਹੂੰ, ਤੇ ਥਣ ਬਹੁਤ ਚੰਗਾ। ਚਵਾਈ ਕਿਵੇਂ ਆ ਬਾਈ?
ਦਵਾਈ ਠੀਕ ਆ ਜੀ, ਵਧੀਆ
ਤੋਰੋਂਗੇ ਮਾੜੀ ਜੀ ਕਿ ਨਹੀਂ?
ਹੈ ਜੀ।
ਤੋਰ ਦੋ ਊਂ ਤੋਰ।
ਇਹਨੂੰ ਰਹਿਣ ਦੇ ਤੋਰਨ ਨੂੰ ਵੀ, ਇਹਨਾਂ 'ਚ ਕਿਹੜਾ ਕੋਈ ਨੁਕਸ ਆ ਜੀ ਤੋਰਨ ਨੂੰ। ਵਧੀਆ ਵਧੀਆ ਓਕੇ ਜੀ, ਆਪਾਂ ਕੋਈ ਤੋਰ ਨੂੰ ਭਾਵੇਂ ਕੋਈ ਪਿੰਡ ਜ਼ਿਕਰ ਤੋਰ ਰਹੇ ਬਾਅਦ ਚ।
ਓਕੇ ਆ ਤੋਰਨ। ਠੀਕ ਆ, ਠੀਕ ਆ। ਹੂੰ, ਚਲੋ ਕੋਈ ਨਹੀਂ। ਤੇ ਮੁੱਲ ਕੀ ਹੈ ਜਾਇਜ਼ ਦਾ?
ਮੁੱਲ ਇਹਦਾ ਨੱਬੇ ਹਜ਼ਾਰ ਆ ਜੀ।
ਮਾਨਤਾਨ ਹੋ ਜੂ?
ਹਾਂਜੀ, ਮਾੜਾ ਮੋਟਾ ਹੋ ਜਾਊਗਾ।
ਠੀਕ ਆ ਬਾਈ, ਨੱਬੇ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਹੋ ਜੂ।
ਛੇ ਕਿਲੋ ਦੁੱਧ ਆ ਜੀ ਲੀਟਰ।
ਥੋੜੀ ਜਿਹੀ ਬਾਈ ਕੋਲ ਨਾ ਜਗ੍ਹਾ ਦੀ ਪ੍ਰੋਬਲਮ, ਬਾਈ ਕਹਿੰਦਾ ਤਾਂ ਨਹੀਂ ਆਪਾਂ ਤੋਰਦੇ, ਕਈ ਵਾਰੀ ਪੱਕਾ ਥਾਂ ਨਾ ਪਸ਼ੂ ਜ਼ਿਆਦੇ ਭੱਜ ਭੁੱਜ ਲੈਂਦਾ ਗਾ।
ਹਾਂਜੀ, ਫਿਰ ਟਰੱਕ ਦੋ ਕੇ ਜਾਂਦੀਆਂ ਜੀ ਖੇਤ, ਖੋਲ੍ਹੀਆਂ ਹੈ ਖੋਲ੍ਹੀਆਂ ਹੈ ਨਹੀਂ ਜੀ ਇੱਥੋਂ।
ਤੇ ਵੈਸੇ ਜਿਹੜਾ ਭਰਾ ਖਰੀਦੂਗਾ ਆ ਕੇ ਭਾਵੇਂ ਦੀ ਬਾਈ ਕਹਿੰਦਾ ਪਿੰਡ ਤੱਕ ਤੋਰ ਕੇ ਦੇਖ ਲਿਓ, ਕੋਈ ਚੱਕਰ ਹੀ ਨਹੀਂਗਾ ਵੀ, ਜਿਵੇਂ ਮਰਜ਼ੀ ਤਸੱਲੀ ਕਰ ਲਿਓ। ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ।
ਤੇ ਦੁੱਧ ਛੇ ਕਿਲੋ ਜੀ ਥੱਲੇ ਦੱਸ ਦੋ ਹੁਣ।
ਹਾਂ, ਦੱਸਤਾ ਸੀਗਾ ਜੀ।
ਹਾਂਜੀ।
ਠੀਕ ਹੈ ਬਾਈ, ਧੰਨਵਾਦ।